ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa, ਨਵੀਂ ਸਵੇਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਨਵੀਂ ਸਵੇਰ 'ਚ ਅੱਜ ਅਸੀਂ ਗੱਲ ਕਰਾਂਗੇ ਕੈਪਟਨ ਅਮਰਿੰਦਰ ਸਿੰਘ ਦੀ। ਉਹੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਅੱਜ ਤੋਂ ਲਗਭਗ ਦਸ ਬਾਰਾਂ ਦਿਨ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਮੇਰੇ ਤੋਂ ਪੁੱਛਦੀ ਨਹੀਂ, ਭਾਰਤੀ ਜਨਤਾ ਪਾਰਟੀ ਮੇਰੇ ਨਾਲ ਕੋਈ ਸਲਾਹ ਨਹੀਂ ਕਰਦੀ, ਭਾਰਤੀ ਜਨਤਾ ਪਾਰਟੀ 'ਚ ਉਹ ਕਲਚਰ ਨਹੀਂ ਹੈ ਜੋ ਕਲਚਰ ਕੰਮ ਕਰਨ ਦਾ ਕਾਂਗਰਸ ਪਾਰਟੀ ਵਿੱਚ ਸੀਗਾ। ਉਦੋਂ ਇਹ ਸਵਾਲ ਲਗਾਤਾਰ ਖੜੇ ਹੋਏ ਕਿ ਆਖਰਕਾਰ ਕੈਪਟਨ ਅਮਰਿੰਦਰ ਸਿੰਘ ਦਾ ਇਹ ਕਾਂਗਰਸ ਪ੍ਰੇਮ ਇੰਨਾ ਉਮੜ ਕੇ ਕਿਉਂ ਆ ਰਿਹਾ। ਪਰ ਬੀਤੇ ਦਿਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਹਨਾਂ ਨੇ ਉਹਨਾਂ ਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਭਾਈ ਉਹ ਕੈਪਟਨ ਸਾਹਿਬ ਇੱਦਾਂ ਇੱਦਾਂ ਕਹਿ ਰਹੇ ਸੀ। ਫਿਰ ਜਾਖੜ ਸਾਹਿਬ ਬਾਰੇ ਵੀ ਕਿਹਾ ਕਿ ਜੀ ਉਹ ਕਹਿ ਰਹੇ ਸੀ ਸਾਢੇ ਤਿੰਨ ਸੌ ਕਰੋੜ 'ਚ ਸੀਐਮਸ਼ਿਪ ਲਈ ਹੈ। ਤੇ ਪਹਿਲੇ ਤਾਂ ਜਾਖੜ ਤੇ ਉਹਨਾਂ ਨੇ ਕਿਹਾ ਕਿ ਜੀ ਹਾਂ, ਜਾਖੜ ਸਾਹਿਬ ਨੂੰ ਜ਼ਿਆਦਾ ਪਤਾ ਹੋਣਾ ਕਿਉਂਕਿ ਹਾਰੇ ਹੋਏ ਐਮਐਲਏ ਸੀ, ਉਹ ਵੀ ਸੀਐਮਸ਼ਿਪ ਭਾਲਦੇ ਸੀ, ਮਿਲੀ ਨਹੀਂ ਤਾਂ ਹੋ ਸਕਦਾ ਸਾਢੇ ਤਿੰਨ ਸੌ ਕਰੋੜ ਵਾਲੀ ਗੱਲ ਕਹਿ ਗਏ। ਪਰ ਦੂਜੇ ਪਾਸੇ ਜਿਹੜਾ ਇੱਕ ਵੱਡਾ ਬਿਆਨ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਦਿੱਤਾ, ਰਾਜਾ ਵੜਿੰਗ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਬੀਜੇਪੀ 'ਚ ਬੁੱਕਤ ਨਹੀਂ ਹੈ, ਕੋਈ ਪੁੱਛਦਾ ਨਹੀਂ ਸੀ ਔਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਾਅਦ ਥੋੜੀ ਜਿਹੀ ਉਹਨਾਂ ਦੀ ਬੁੱਕਤ ਪੈ ਗਈ ਹੈ। ਪਰ ਤੁਸੀਂ ਕਹੋਗੇ ਮੈਂ ਅੱਜ ਗੱਲ ਕਿਉਂ ਕਰ ਰਿਹਾ? ਮੈਂ ਇਸ ਕਰਕੇ ਕਰ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਈ ਵੱਡੀ ਜਾਣਕਾਰੀਆਂ ਹਾਸਲ ਹੋਈਆਂ ਨੇ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕੁਝ ਜਾਣਕਾਰੀਆਂ ਮੇਰੇ ਕੋਲ ਸਾਹਮਣੇ ਆਈਆਂ ਨੇ, ਸੋਰਸਿਸ ਤੋਂ ਇਹ ਜਾਣਕਾਰੀਆਂ ਨੇ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਲਾਂ ਕਿ ਆਖਰਕਾਰ ਗੱਲ ਜਿਹੜੀ ਰਾਜਾ ਵੜਿੰਗ ਕਹਿ ਰਹੇ ਨੇ ਉਸ ਗੱਲ 'ਚ ਥੋੜਾ ਬਹੁਤਾ ਦਮ ਹੈ ਕਿ ਬਿਆਨਬਾਜ਼ੀ ਕਰਨ ਤੋਂ ਬਾਅਦ, ਹਾਲਾਂਕਿ ਪਰਨੀਤ ਕੌਰ ਨੇ ਵੀ ਕਹਿ ਦਿੱਤਾ ਸੀ ਉਹ ਬੀਜੇਪੀ ਨਹੀਂ ਛੱਡ ਰਹੇ, ਆਪ ਵੀ ਉਹ ਇੱਕ ਇੰਟਰਵਿਊ ਇੱਕ ਅੰਗਰੇਜ਼ੀ ਅਖਬਾਰ ਨੂੰ ਦੇ ਕੇ ਕਹਿ ਗਏ ਕਿ ਮੈਂ ਬੀਜੇਪੀ 'ਚ ਹੀ ਹਾਂ। ਪਰ ਕੁੱਲ ਮਿਲਾ ਕੇ ਇਹਨਾਂ ਸਾਰੀਆਂ ਗੱਲਾਂ ਦੇ ਵਿਚਕਾਰ ਜੋ ਬਹੁਤ ਸਮੇਂ ਤੋਂ ਦਿੱਲੀਓਂ ਸਮਾਂ ਨਹੀਂ ਮਿਲ ਰਿਹਾ ਸੀ, ਇਹਨਾਂ ਸਾਰੀ ਬਿਆਨਬਾਜ਼ੀਆਂ ਕਰਕੇ ਭਾਵੇਂ ਗੁੱਸੇ 'ਚ ਹੀ ਸਹੀ ਪਰ ਸਮਾਂ ਮਿਲ ਗਿਆ। ਯਾਨੀ ਕਿ ਅੱਜ ਤੋਂ ਚਾਰ ਤੋਂ ਪੰਜ ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਗੱਡੀ ਦੇ ਅਗਲੀ ਸੀਟ ਤੇ ਬਹਿ ਕੇ ਦਿੱਲੀ ਵੱਲ ਨੂੰ ਚਾਲੇ ਪਾ ਲਏ ਸੀ, ਕਿਉਂਕਿ ਸੁਨੇਹਾ ਲੱਗ ਗਿਆ ਸੀ। ਦਿੱਲੀ ਪਹੁੰਚੇ ਕੈਪਟਨ ਅਮਰਿੰਦਰ ਸਿੰਘ, ਉੱਥੇ ਹਾਈਕਮਾਨ ਨਾਲ ਮੁਲਾਕਾਤ ਹੋਈ। ਮੁਲਾਕਾਤ ਨੂੰ ਬਹੁਤ ਗੁਪਤ ਰੱਖਿਆ ਗਿਆ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਫੋਟੋ, ਕੋਈ ਹੋਰ ਜਾਣਕਾਰੀ ਇਹਨਾਂ ਮੁਲਾਕਾਤਾਂ ਨੂੰ ਲੈ ਕੇ ਸਾਹਮਣੇ ਨਹੀਂ ਆਈ ਹੈ, ਪਰ ਸੋਰਸਿਸ ਇਹ ਦੱਸਦੇ ਨੇ ਕਿ ਮੁਲਾਕਾਤ ਹੋ ਗਈ ਔਰ ਇਹਨਾਂ ਮੁਲਾਕਾਤਾਂ ਦੇ ਵਿੱਚ ਇੱਕ ਗੱਲ ਸਾਫ਼ ਕਹਿਤੀ ਗਈ ਕਿ ਕਾਂਗਰਸ ਕਲਚਰ ਵਾਲੀ ਗੱਲ ਜਿਹੜੀ ਕੈਪਟਨ ਸਾਹਿਬ ਨੇ ਕਹੀ ਹੈ, ਉਹਨਾਂ ਨੂੰ ਇਹ ਗੱਲ ਬੜਾ ਖੁੱਲੇ ਸ਼ਬਦਾਂ 'ਚ ਸੁਨੇਹਾ ਲਾਤਾ ਗਿਆ ਕਿ ਠੀਕ ਹੈ, ਜੇ ਤੁਹਾਡਾ ਮਨ ਕਰਦਾ ਠੀਕ ਹੈ, ਪਰ ਬਾਕੀ ਤੁਸੀਂ ਵੀ ਮੁੱਖ ਮੰਤਰੀ ਰਹੇ ਹੋ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਿਵੇਂ ਕੰਮ ਹੁੰਦਾ ਰਿਹਾ, ਜੇ ਕਹੋ ਤੇ ਫਿਰ ਗੱਲ ਕਰੀਏ, ਤੇ ਇਸ਼ਾਰਾ ਕਾਫੀ ਹੈ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਾਹਿਬ ਚੁੱਪ ਹੋ ਗਏ, ਕੁਝ ਨਹੀਂ ਬੋਲੇ। ਤੁਸੀਂ ਪਿਛਲੇ ਹਫਤੇ ਤੋਂ ਦਸ ਦਿਨ ਤੋਂ ਕੋਈ ਬਿਆਨ ਸੁਣਿਆ ਵੀ ਨਹੀਂ ਹੋਣਾ। ਅੱਜ ਤੋਂ ਪੰਜ ਦਿਨ ਪਹਿਲਾਂ, ਲਗਭਗ ਪੰਜ ਦਿਨ ਪਹਿਲਾਂ ਦਿੱਲੀ ਗਏ ਸੀ, ਪਰ ਉਸ ਤੋਂ ਬਾਅਦ ਜੋ ਮੇਰੇ ਕੋਲ ਜਾਣਕਾਰੀ ਹੈ ਕਿ ਹੁਣ ਦਿੱਲੀਓਂ ਵਿਦੇਸ਼ ਵੱਲ ਉਡਾਰੀ ਮਾਰ ਲਈ ਹੈ। ਸੋਰਸਿਸ ਇਹ ਦੱਸ ਰਹੇ ਨੇ ਕਿ ਕੈਪਟਨ ਸਾਹਿਬ ਲੰਡਨ ਪਹੁੰਚ ਗਏ ਨੇ।
ਪਰ ਸਵਾਲ ਵੱਡਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹ ਜੋ ਤਮਾਮ ਬਿਆਨ ਦਿੱਤੇ ਸੀ, ਉਹਦਾ ਅਸਰ ਕੀ ਹੋਇਆ? ਉਹਦਾ ਅਸਰ ਇੱਕ ਹੋਇਆ, ਹੁਣ ਮੈਂ ਉਹਦੇ ਤੇ ਆਤਾ। ਇਹ ਕੋਈ ਕਹਾਣੀ ਨਹੀਂ ਹੈ, ਇਹ ਬਿਲਕੁਲ ਇਨਫੈਕਟ ਬਿਲਕੁਲ ਫੈਕਟਸਫੁਲ ਗੱਲਾਂ ਤੁਹਾਡੇ ਨਾਲ ਕਰ ਰਿਹਾ। ਉਹਦਾ ਅਸਰ ਇਹ ਹੋਇਆ ਕਿ ਨਵਜੋਤ ਸਿੰਘ ਸਿੱਧੂ ਦੀ ਹਾਈਕਮਾਨ ਨਾਲ ਮੁਲਾਕਾਤ ਨਹੀਂ ਹੋ ਪਾਈ। ਯਾਨੀ ਕਿ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਲਗਾਤਾਰ ਸਮਾਂ ਮੰਗ ਰਹੇ ਸੀ, ਉਹਨਾਂ ਨੂੰ ਕਹਿਤਾ ਗਿਆ ਸੀ ਕਿ ਸੈਸ਼ਨ ਤੋਂ ਬਾਅਦ ਗੱਲ ਕਰਾਂਗੇ, ਸਮਾਂ ਉਦੋਂ ਵੀ ਨਹੀਂ ਮਿਲਿਆ ਸੀ, ਗੱਲ ਕਰਾਂਗੇ। ਪਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ ਨੌਕ ਕੀਤਾ, ਪਰ ਹਾਈਕਮਾਨ ਵੱਲੋਂ ਕਿਸੇ ਤਰ੍ਹਾਂ ਦਾ ਸਮਾਂ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਨੂੰ ਨਹੀਂ ਦਿੱਤਾ ਗਿਆ। ਜਿਸ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਤੇ ਚਲੋ ਮੁੰਬਈ ਨੇ, ਨਵਜੋਤ ਕੌਰ ਸਿੱਧੂ ਲਗਾਤਾਰ ਲੋਕਾਂ ਦੇ ਵਿਚਕਾਰ ਆਪਣੇ ਹਲਕੇ ਚ ਅੰਮ੍ਰਿਤਸਰ ਚ ਵਿਚਰ ਰਹੇ ਨੇ, ਲੋਕਾਂ ਨਾਲ ਮੁਲਾਕਾਤ ਕਰ ਰਹੇ ਨੇ, ਯਾਨੀ ਕਿ ਚਾਰਾਜੋਈ ਕਹਿ ਲਓ ਕਿ ਅਗਲੇ ਇਲੈਕਸ਼ਨ ਦੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਮੈਂ ਇਸ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਕਰ ਰਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਾਂਗਰਸ ਨੂੰ ਲੈ ਕੇ ਕੀਤੀ ਸੀ, ਇੱਕ ਗੱਲ ਤੇ ਸਾਫ਼ ਹੈ ਕਿ ਹਾਈਕਮਾਨ ਦੀ ਘੁੜਕੀ ਤੋਂ ਬਾਅਦ ਹੁਣ ਕੈਪਟਨ ਅਮਰਿੰਦਰ ਸਿੰਘ ਚੁੱਪ ਹੋ ਗਏ ਨੇ। ਯਾਨੀ ਕਿ ਹੁਣ ਸ਼ਾਇਦ ਹੋ ਸਕਦਾ ਹੈ ਕਿ ਦਬੀ ਜ਼ੁਬਾਨ 'ਚ ਸਹੀ, ਪਰ ਭਾਰਤੀ ਜਨਤਾ ਪਾਰਟੀ ਦਾ ਵਰਕ ਕਲਚਰ ਹੁਣ ਠੀਕ ਠਾਕ ਲੱਗੂਗਾ, ਨਹੀਂ ਵੀ ਲੱਗੇਗਾ ਤੇ ਸ਼ਾਇਦ ਬੋਲਿਆ ਨਹੀਂ ਜਾਏਗਾ, ਕਿਉਂਕਿ ਹੁਣ ਉਹ ਕਹਿ ਚੁੱਕੇ ਨੇ ਕਿ ਮੈਂ ਭਾਜਪਾ ਦੇ ਵਿੱਚ ਹੀ ਰਹੂੰਗਾ। ਹਾਂ, ਇੱਕ ਗੱਲ ਜ਼ਰੂਰ ਹੈ, ਜੋ ਜੋ ਜਾਣਕਾਰੀ ਹੈ ਕਿ ਇਹਨਾਂ ਮੁਲਾਕਾਤਾਂ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਹੈ ਕਿ ਪਰਿਵਾਰ ਨੂੰ ਲੈ ਕੇ, ਪਰਿਵਾਰ ਦੀ ਅੱਗੇ ਦੀ ਸਿਆਸਤ ਨੂੰ ਲੈ ਕੇ ਕੁਝ ਰੇੜਕੇ ਸੀਗੇ ਪਿਛਲੇ ਕੁਝ ਦਿਨਾਂ 'ਚ ਹਾਈਕਮਾਨ ਨਾਲ, ਜਾਂ ਜੋ ਬੀਜੇਪੀ ਦੀ ਲੀਡਰਸ਼ਿਪ ਪੰਜਾਬ ਦੇ ਵਿੱਚ ਕੁਝ ਨਵੇਂ, ਚਾਹੇ ਉਹ ਕਾਰਜਕਾਰੀ ਪ੍ਰਧਾਨ ਨੇ ਜਾਂ ਹੋਰ ਨੇ, ਕੁਝ ਬੈਲੈਂਸਿੰਗ ਨਹੀਂ ਬਣ ਪਾ ਰਹੀ ਸੀ। ਪਰ ਇਸ ਬਿਆਨਬਾਜ਼ੀ ਕਰਕੇ, ਇਹ ਸਾਰਾ ਰੌਲਾ ਰੱਪਾ ਕਰਕੇ ਕੁੱਲ ਮਿਲਾ ਕੇ ਉਹ ਕੁਝ ਚੀਜ਼ਾਂ ਸੈਟਲਡ ਹੋ ਗਈਆਂ। ਤੇ ਪਟਿਆਲੇ ਸੀਟ ਨੂੰ ਲੈ ਕੇ ਜੋ ਇੱਕ ਗੱਲ ਉਹਨਾਂ ਨੇ ਆਪਣੇ ਇੰਟਰਵਿਊ 'ਚ ਕਹੀ ਸੀ ਨਾ ਇੱਕ ਬਾਈਟ 'ਚ ਕਿ ਮੇਰੇ ਤੋਂ ਤੇ ਪਟਿਆਲੇ ਨੂੰ ਲੈ ਕੇ ਵੀ ਸਲਾਹ ਨਹੀਂ ਲੈਂਦੇ। ਸੋ ਕੁੱਲ ਮਿਲਾ ਕੇ ਸਲਾਹ ਪਟਿਆਲੇ ਨੂੰ ਲੈ ਕੇ ਲੈ ਲਈ ਗਈ ਹੈ, ਗੱਲ ਉਹਨਾਂ ਦੀ ਮੰਨ ਲਈ ਗਈ ਹੈ, ਜਿਵੇਂ ਉਹ ਕਹਿੰਦੇ ਸੀ ਉਵੇਂ ਹੋ ਜਾਏਗਾ ਪਟਿਆਲੇ 'ਚ। ਪਰ ਇਸ ਤੋਂ ਇਲਾਵਾ ਬਿਲਕੁਲ ਚੁੱਪ ਹੋ ਜਾਓ ਜੀ, ਹੁਣ ਸਿਆਸਤ ਵਾਲਾ ਸਮਾਂ ਲੰਘ ਗਿਆ। ਹੁਣ ਕੁੱਲ ਮਿਲਾ ਕੇ ਪੰਜਾਬ ਦੇ ਲੋਕਾਂ ਨਾਲ ਮਿਲੋ ਜੁਲੋ, ਗੱਲ ਕਰੋ, ਕੇਂਦਰ ਦੀ ਨੀਤੀਆਂ ਦਾ ਪ੍ਰਚਾਰ ਕਰੋ, ਪ੍ਰਸਾਰ ਕਰੋ, ਇਸ ਤੋਂ ਜ਼ਿਆਦਾ ਕੁਝ ਨਹੀਂ ਕਰਨਾ। ਸੋ ਕਹਿ ਸਕਦੇ ਹਾਂ ਕਿ ਕੈਪਟਨ ਸਾਹਿਬ ਦੀ ਹਾਈਕਮਾਨ ਨਾਲ ਮੀਟਿੰਗ ਉਸ ਬਿਆਨ ਤੋਂ ਬਾਅਦ ਹੋ ਗਈ ਹੈ। ਇਸ ਮੀਟਿੰਗ ਤੋਂ ਬਾਅਦ ਕੈਪਟਨ ਸਾਹਿਬ ਲੰਡਨ ਚਲੇ ਗਏ ਨੇ, ਜੋ ਸੋਰਸਸ ਦੱਸ ਰਹੇ ਨੇ ਕਿ ਉਹ ਲੰਡਨ ਜਾ ਚੁੱਕੇ ਨੇ ਜਾਂ ਵਿਦੇਸ਼ ਚਲੇ ਗਏ ਨੇ ਜਾਂ ਸ਼ਾਇਦ ਜਾਣ ਵਾਲੇ ਨੇ ਇੱਕ ਅੱਧੇ ਦਿਨ 'ਚ। ਔਰ ਕੁੱਲ ਮਿਲਾ ਕੇ ਹੁਣ ਨਵੇਂ ਸਾਲ ਤੋਂ ਬਾਅਦ ਵਾਪਸੀ ਹੋਊਗੀ ਔਰ ਨਵਾਂ ਸਾਲ, ਨਵਾਂ ਅੰਦਾਜ਼, ਨਵਾਂ ਕੈਪਟਨ, ਯਾਨੀ ਕਿ ਫਿਰ ਉਹ ਬੀਜੇਪੀ ਪ੍ਰੇਮ ਵਾਲਾ। ਜਾਂ ਹੁਣ ਸਵਾਲ ਵੱਡਾ ਹੈ ਕਿ ਕਾਂਗਰਸ ਵੀ ਇਸ ਗੱਲ ਨੂੰ ਸਮਝ ਗਈ ਹੈ ਕਿ ਕੈਪਟਨ ਸਾਹਿਬ ਨੂੰ ਲਿਆ ਕੇ ਕਿਤੇ ਕਈ ਧੜੇ ਨਾ ਬਣ ਜਾਣ, ਔਰ ਕਾਂਗਰਸ ਵੱਲੋਂ ਆਲਰੇਡੀ ਇੱਕ ਨਵੀਂ ਟੀਮ ਦੀ ਤਿਆਰੀ ਬੀਤੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਕਰ ਲਈ ਗਈ ਹੈ। ਪਰ ਕੁੱਲ ਮਿਲਾ ਕੇ ਕੈਪਟਨ ਸਾਹਿਬ ਕਾਂਗਰਸ ਦੀ ਜੋ ਤਾਰੀਫਾਂ ਕਰ ਰਹੇ ਸੀ ਉਹਨੂੰ ਬੂਰ ਪੈਂਦਾ ਨਜ਼ਰ ਨਹੀਂ ਆਇਆ ਔਰ ਬੀਜੇਪੀ ਨੂੰ ਇਹ ਗੱਲ ਗਵਾਰਾ ਨਹੀਂ ਲੱਗੀ। ਹਾਲਾਂਕਿ ਬੀਜੇਪੀ ਦੇ ਕਈ ਲੀਡਰਾਂ ਨੇ, ਚਾਹੇ ਕੈਪਟਨ ਸਾਹਿਬ ਨੇ ਕਾਂਗਰਸ ਦੀ ਤਾਰੀਫ ਵਾਲੀ ਗੱਲ ਕੀਤੀ, ਚਾਹੇ ਕੈਪਟਨ ਸਾਹਿਬ ਨੇ ਅਲਾਇੰਸ ਵਾਲੀ ਗੱਲ ਕੀਤੀ, ਕੈਪਟਨ ਸਾਹਿਬ ਦੇ ਉਹਨਾਂ ਬਿਆਨਾਂ ਨੂੰ ਲੈ ਕੇ ਨਾਰਾਜ਼ਗੀ ਜ਼ਰੂਰ ਜ਼ਾਹਰ ਚਾਹੇ ਸਟੇਟ ਦੀ ਲੀਡਰਸ਼ਿਪ ਹੈ ਜਾਂ ਹਾਈ ਕਮਾਨ ਨੇ ਵੀ ਕੀਤੀ ਹੈ। ਔਰ ਇਸ ਨਾਰਾਜ਼ਗੀ ਦਾ ਹੀ ਨਤੀਜਾ ਹੈ ਕਿ ਘੱਟੋ ਘੱਟ ਮਿਲਣ ਦਾ ਸਮਾਂ ਮਿਲ ਗਿਆ। ਗੱਲ ਤੇ ਦੇਖੋ ਠੀਕ ਹੀ ਕਹਿੰਦੇ ਸੀ, ਯਾਨੀ ਕਿ ਉਹ ਜਿਹੜੀ ਗੱਲ ਕੈਪਟਨ ਸਾਹਿਬ ਕਹਿੰਦੇ ਸੀ ਕਿ ਵੀ ਮੈਂ ਜਦੋਂ ਦਿੱਲੀ ਜਾਂਦਾ ਸੀ, ਮੈਂ ਇੱਕ ਫੋਨ ਕਰਦਾ ਸੀ, ਮੈਂ ਕਾਂਗਰਸ ਪ੍ਰੈਜ਼ੀਡੈਂਟ ਮੈਡਮ ਨੂੰ ਮਿਲ ਲੈਂਦਾ ਸੀ, ਪਰ ਇੱਥੇ ਮਿਲਣ ਦੇ ਲਈ ਦੇਖੋ ਕਿੰਨੀ ਚਾਰਾਜੋਈ ਕਰਨੀ ਪਈ, ਕਿੰਨੇ ਬਿਆਨ ਦੇਣੇ ਪਏ, ਕਿੰਨਾ ਕੁਝ ਕਰਨਾ ਪਿਆ। ਪਰ ਚਲੋ ਮੁਲਾਕਾਤ ਹੋ ਗਈ ਹੈ। ਮੁਲਾਕਾਤ ਹੋਈ, ਕਿਆ ਬਾਤ ਹੋਈ, ਕੁਝ ਚਰਚਾ ਹੋਈ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਕਹਿ ਤਾ ਗਿਆ ਕਿ ਭਾਈ ਉਮਰ ਬਹੁਤ ਹੈ, ਪੋਲਿਟਿਕਸ ਦਾ ਤਜਰਬਾ ਬਹੁਤ ਹੈ, ਤੁਹਾਡੇ ਤਜਰਬੇ ਦੀ ਲੋੜ ਹੈ, ਉਹ ਅਸੀਂ ਦੱਸਾਂਗੇ ਕਿੱਥੇ ਲੋੜ ਹੈ। ਫਿਲਹਾਲ ਤੁਸੀਂ ਆਰਾਮ ਕਰੋ, ਛੁੱਟੀ ਛਾਟੀ ਮਨਾ ਕੇ ਆਓ। ਪਰਿਵਾਰ ਦਾ ਠੀਕ ਹੈ, ਪਟਿਆਲੇ ਦਾ ਡਿਸਕਸ ਅਸੀਂ ਕਰ ਲਿਆ, ਪਟਿਆਲੇ ਦਾ ਡਿਸਕਸ ਕਰਾਂਗੇ, ਪਟਿਆਲੇ ਜਿਵੇਂ ਤੁਸੀਂ ਕਹੋਗੇ ਉਵੇਂ ਹੋ ਜਾਏਗਾ। ਯਾਨੀ ਕਿ ਮਹਾਰਾਜਾ ਸਾਹਿਬ ਨੂੰ ਰਿਆਸਤ ਤੱਕ ਸਮੇਟ ਦਿੱਤਾ ਗਿਆ। ਔਰ ਅੱਗੇ ਦੀ ਕਹਾਣੀ ਹੁਣ ਦੇਖੋ ਕਾਂਗਰਸ ਪਾਰਟੀ ਵੱਲੋਂ ਕੀ ਰਿਸਪੌਂਸ ਆਂਦਾ। ਪਰ ਫਿਲਹਾਲ ਕਾਂਗਰਸ ਹਾਈਕਮਾਨ ਨੇ ਹੁਣ ਕੈਪਟਨ ਸਾਹਿਬ ਨੂੰ ਫਿਲਹਾਲ ਪਿਛਲੇ ਕੁਝ ਦਿਨਾਂ 'ਚ ਕੋਈ ਰਿਸਪੌਂਸ ਨਹੀਂ ਦਿੱਤਾ, ਕਿਉਂਕਿ ਜਦੋਂ ਤੋਂ ਪ੍ਰਸ਼ਾਂਤ ਕਿਸ਼ੋਰ ਦੀ ਹਾਈਕਮਾਨ ਨਾਲ ਮੁਲਾਕਾਤ ਹੋਈ, ਉਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਕਿ ਨਵੇਂ ਸਿਰੇ ਤੋਂ ਕਾਂਗਰਸ ਪਾਰਟੀ ਆਪਣਾ ਕੰਮ ਕਰੇਗੀ ਔਰ ਜਿਸ ਕਰਕੇ ਕਿਸੇ ਵੀ ਇਸ ਤਰ੍ਹਾਂ ਦੇ ਪੁਰਾਣੇ ਲੀਡਰ ਨੂੰ ਰਿਸਪੌਂਡ ਨਹੀਂ ਕੀਤਾ ਜਾ ਰਿਹਾ। ਕਿਉਂਕਿ ਜੋ ਜਾਣਕਾਰੀ ਹੈ ਕਿ ਕੁਝ ਫੀਡਬੈਕ ਪ੍ਰਸ਼ਾਂਤ ਕਿਸ਼ੋਰ ਨੇ ਵੀ ਦਿੱਤਾ, ਜਿਸ ਨੂੰ ਲੈ ਕੇ ਇਹ ਸਾਰੀਆਂ ਚਰਚਾਵਾਂ ਚੱਲੀਆਂ ਕਿ ਕੈਪਟਨ ਸਾਹਿਬ ਨੇ ਹੁਣ ਹਾਈਕਮਾਨ ਨਾਲ ਮੀਟਿੰਗ ਕਰ ਲਈ ਬੀਜੇਪੀ ਦੀ ਆਪਣੀ, ਉਹ ਆਪਣੀ ਪੋਲਿਟਿਕਸ ਦੇ ਵਿੱਚ ਲੱਗ ਗਏ, ਪਰਿਵਾਰ ਦੀ ਪੋਲਿਟਿਕਸ ਵੇਖ ਲਈ ਤੇ ਫਿਰ ਹੁਣ ਵਿਦੇਸ਼ ਚਲੇ ਗਏ ਨੇ। ਯਾਨੀ ਕਿ ਮੁਲਾਕਾਤ ਤੋਂ ਬਾਅਦ ਸਭ ਕੁਝ ਠੀਕ ਠਾਕ ਹੋ ਗਿਆ ਹੈ। ਕੀ ਹੁਣ ਉਹ ਪਾਰਟੀ ਦੀ ਡੈਮੋਕ੍ਰੇਸੀ, ਕੀ ਹੁਣ ਮੇਰੀ ਗੱਲ ਨਹੀਂ ਸੁਣਦੇ, ਕੀ ਉਹ ਪੁੱਛਦੇ ਨਹੀਂ, ਕੀ ਉਹ ਵਰਕ ਕਲਚਰ ਜਿਹੜਾ ਜ਼ਿਕਰ ਕੀਤਾ ਸੀ ਉਹ ਹੁਣ ਗੱਲ ਰਹੀ ਨਹੀਂ। ਪਰ ਕਹਿ ਸਕਨੇ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਹੀ ਕਹਿੰਦੇ ਕਿ ਸਿਆਸਤਦਾਨ ਉਹੀ ਹੁੰਦਾ ਮੰਜਿਆ ਜਿਹੜਾ ਆਪਣੀ ਗੱਲ ਵੀ ਮਨਵਾ ਜਾਏ ਤੇ ਗੱਲ ਵੀ ਕਹਿ ਜੇ। ਤਾਂ ਕੈਪਟਨ ਸਾਹਿਬ ਨੇ ਸ਼ਾਇਦ ਉਹ ਗੱਲ ਕਰ ਲਈ, ਆਪਣੀ ਗੱਲ ਵੀ ਮਨਵਾ ਲਈ, ਗੱਲ ਕਹਿ ਵੀ ਦਿੱਤੀ। ਹੁਣ ਛੁੱਟੀ ਤੇ ਨੇ, ਛੁੱਟੀ ਤੋਂ ਬਾਅਦ ਪੰਜਾਬ ਆਉਣਗੇ, ਫਿਰ ਪੰਜਾਬ ਦੀ ਸਿਆਸਤ ਕਰਨਗੇ, ਪਟਿਆਲੇ ਦੀ ਸਿਆਸਤ ਕਰਨਗੇ, ਪਰਿਵਾਰ ਦੇ ਨਾਲ ਕਰਨਗੇ, ਰਹਿਣਗੇ ਬੀਜੇਪੀ 'ਚ, ਜੋ ਗੱਲ ਕਹਿ ਰਹੇ ਨੇ ਆਪ ਹੀ ਕਹਿ ਰਹੇ ਨੇ। ਪਰ ਕੁੱਲ ਮਿਲਾ ਕੇ ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਖਾਸ ਤੌਰ ਤੇ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਰਹਿਣੀ ਐਸੇ ਤਰ੍ਹਾਂ ਹੀ ਹੈ, ਜੋ ਚਰਚਾ ਲਗਾਤਾਰ ਚੱਲ ਰਹੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।